Birthday to you. Happy birthday. Happy birthday to
ਸਤਾਰਾਂ ਸਾਲ ਦੀ ਦਲਿਤ ਕੁੜੀ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਤੇ ਉਸਨੇ ਦੱਸਿਆ ਕਿ ਕਿੰਜ ਮੇਰੇ ਨਾਲ ਬੀਤੇ ਦੋ ਸਾਲ ਤੋਂ ਸ਼ੋਸ਼ਣ ਹੋ ਰਿਹਾ ਹੈ। ਮੈਨੂੰ ਇੱਕ ਮੁੰਡਾ ਫੋਨ ਕਰਕੇ ਇਹ ਆਖਦਾ ਹੈ ਕਿ ਤੂੰ ਆਪਣੇ ਕੱਪੜੇ ਉਤਾਰ, ਨਹੀਂ ਤਾਂ ਮੈਂ ਤੇਰੀਆਂ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਵਾਂਗਾ। ਇਸ ਤੋਂ ਇਲਾਵਾ ਇਹ ਮੁੰਡਾ ਕੁੜੀ ਨੂੰ ਕਹਿੰਦਾ ਹੈ ਕਿ ਤੂੰ ਸੜਕ ਤੇ ਜਾ ਕੇ ਉੱਠਕ ਬੈਠਕ ਕਰ, ਕਦੇ ਆਖਦਾ ਹੈ ਕਿ ਤੀਜੀ ਮੰਜ਼ਲ ਤੇ ਜਾ ਕੇ ਆਪਣਾ ਫੋਨ ਹੇਠਾਂ ਸਿੱਟ ਦੇ। ਅਤੇ ਇਹ ਕੁੜੀ ਇਹ ਸਾਰੀਆਂ ਗੱਲਾਂ ਦੇ ਚੱਲਦੇ ਹੋਏ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਚੁੱਕੀ ਹੈ, ਜਿਸ ਦਾ ਕਹਿਣਾ ਸੀ ਕਿ ਉਹੀ ਮੁੰਡਾ ਹੈ ਜੋ ਕਿ ਮੈਨੂੰ ਵਿਆਹ ਦੇ ਲਾਰੇ ਲਗਾਉਂਦਾ ਹੁੰਦਾ ਸੀ। ਉਹ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਪਰ ਜਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਤੂੰ ਨੀਵੀਂ ਜਾਤ ਦੀ ਹੈ, ਇਸ ਕਰਕੇ ਤੇਰੇ ਨਾਲ ਅਸੀਂ ਵਿਆਹ ਨਹੀਂ ਕਰਵਾ ਸਕਦੇ। ਇਹ ਸਾਰੀ ਘਟਨਾ ਅੰਮ੍ਰਿਤਸਰ ਦੇ ਥਾਣਾ ਕੋਟ ਖਾਲਸਾ ਦੇ ਪ੍ਰੇਮ ਨਗਰ ਦੀ ਹੈ, ਜਿੱਥੇ ਬੀਤੇ ਦਸ ਸਾਲ ਤੋਂ ਸ਼ਿਵ ਸੈਨਾ ਆਗੂ ਅਰੁਣ ਸ਼ਰਮਾ ਦੇ ਘਰ ਇੱਕ ਔਰਤ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਪਰ ਉੱਥੇ ਹੀ ਜਦੋਂ ਕਦੇ ਇਹ ਔਰਤ ਬਿਮਾਰ ਹੁੰਦੀ ਹੈ ਤਾਂ ਆਪਣੀ ਧੀ ਨੂੰ ਉਹਨਾਂ ਦੇ ਘਰ ਕੰਮ ਦੇ ਲਈ ਭੇਜ ਦਿੰਦੀ ਹੈ। ਉੱਥੇ ਰਹਿੰਦੇ ਉਹਨਾਂ ਦੇ ਪੁੱਤ ਰੁਦਰਾਕਸ਼ ਦੇ ਨਾਲ ਇਸ ਕੁੜੀ ਦੇ ਸਬੰਧ ਬਣ ਗਏ। ਦੋਵਾਂ ਜਾਣਿਆਂ ਨੇ ਬੀਤੇ ਦੋ ਸਾਲ ਤੋਂ ਸਾਰੀਆਂ ਹੱਦਾਂ ਟੱਪੀਆਂ ਅਤੇ ਹੁਣ ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਉਦੋਂ ਹੋਇਆ ਜਦੋਂ ਮੁੰਡਾ ਕੁੜੀ ਨੂੰ ਧਮਕੀਆਂ ਦੇ ਰਿਹਾ ਹੈ ਅਤੇ ਸਾਫ਼ ਹੀ ਵਿਆਹ ਕਰਵਾਉਣ ਤੋਂ ਵੀ ਇਨਕਾਰ ਕਰ ਰਿਹਾ ਹੈ। ਕੁੜੀ ਦੀ ਮਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਵਿੱਚ ਉਹ ਜਨਮ ਦਿਨ ਤੇ ਕੇਕ ਕੱਟਦੀ ਅਤੇ ਖੁਸ਼ ਹੁੰਦੀ ਨਜ਼ਰ ਆ ਰਹੀ ਹੈ। ਉਹ ਦੱਸਦੀ ਹੈ ਕਿ ਮੈਂ ਅਤੇ ਉਹ ਮੁੰਡਾ ਆਪਸ ਦੇ ਵਿੱਚ ਪ੍ਰੇਮ ਸੰਬੰਧਾਂ ਦੇ ਵਿੱਚ ਸੀ, ਪਰ ਅੱਜ ਸਭ ਕੁਝ ਬਦਲ ਚੁੱਕਿਆ ਹੈ ਅਤੇ ਉਸ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ ਗਿਆ ਹੈ।
ਅੰਮ੍ਰਿਤਸਰ ਪ੍ਰੇਮ ਨਗਰ।
ਹਾਂਜੀ, ਕੀ ਗੱਲ ਹੋਈ ਹੈ?
ਮੇਰਾ ਰਿਲੇਸ਼ਨ ਸੀਗਾ ਦੋ ਸਾਲ ਤੋਂ ਮੁੰਡੇ ਨਾਲ। ਪਹਿਲੇ ਤਾਂ ਉਹਨੇ ਮੈਨੂੰ ਵਿਆਹ ਦੇ ਲਾਰੇ ਲਾ ਲਾ ਕੇ ਮੇਰਾ ਦੋ ਸਾਲ ਫਿਜ਼ੀਕਲ ਰਿਲੇਸ਼ਨ ਬਣਾਇਆ ਤੇ ਫਿਰ ਹੁਣ ਜਦੋਂ ਮੈਂ ਵਿਆਹ ਦੀ ਗੱਲ ਕੀਤੀ ਤੇ ਫਿਰ ਕਹਿੰਦੇ ਕਿ ਤੁਸੀਂ ਛੋਟੀ ਜਾਤ ਦੇ, ਅਸੀਂ ਤੁਹਾਡੇ ਨਾਲ ਵਿਆਹ ਨਹੀਂ ਕਰਨਾ।
ਮੁੰਡੇ ਦਾ ਨਾਮ ਕੀ ਹੈ ਜੀ?
ਰੁਦਰਾਕਸ਼ ਸ਼ਰਮਾ।
ਉਹ ਕਿੱਥੋਂ ਦਾ ਰਹਿਣ ਵਾਲਾ ਜੀ?
ਲਾਹੌਰੀ ਗੇਟ ਸ਼ਮਨ ਸ਼ਾਹ ਦਰਗਾਹ ਦੇ ਸਾਹਮਣੇ।
ਹਾਂਜੀ।
ਕਿਹਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਛੋਟੀ
ਉਹਦੀ ਮੰਮੀ ਵੱਲੋਂ।
ਹੁਣ ਮੁੰਡੇ ਨਾਲ ਗੱਲਬਾਤ ਹੋਈ ਤੁਹਾਡੀ?
ਤੇ ਤੁਹਾਡਾ
ਨਹੀਂ, ਹੁਣ ਨਹੀਂ ਹੋਈ। ਦੋ ਦਿਨ ਪਹਿਲੇ ਉਹਦੇ ਘਰੇ ਉਹਨਾਂ ਨੇ ਬੁਲਾਇਆ ਸੀਗਾ ਤੇ ਫਿਰ ਉਹੀ ਕਹਿੰਦੇ ਕਿ ਅਸੀਂ ਨਹੀਂ ਕਰ ਸਕਦੇ, ਤੁਸੀਂ ਛੋਟੀ ਜਾਤ ਦੇ ਆ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਨਹੀਂ ਕਿਸੇ ਤੋਂ ਡਰਦੇ। ਬਲੈਕਮੇਲ।
ਕਿੰਨਾ ਚਿਰ ਹੋ ਗਿਆ ਰਿਲੇਸ਼ਨ?
ਦੋ ਸਾਲ।
ਕਿੱਦਾਂ ਗੱਲਬਾਤ ਹੋਈ ਸੀ?
ਮੈਂ ਜੀ ਉਹਨਾਂ ਤੋਂ ਕੰਮ ਤੇ ਗਈ ਸੀ, ਕੰਮ ਤੇ ਮਿਲੇ ਸੀ।
ਹੂੰ।
ਉਹਦਾ ਫਾਦਰ ਕੰਮ ਕਰਵਾਉਂਦੇ ਆ ਨਾ, ਤੇ ਉੱਥੇ ਗਈ ਸੀ। ਮੇਰੇ ਮੰਮਾ ਨੂੰ ਦਸ ਸਾਲ ਹੋ ਗਏ ਉੱਥੇ ਕੰਮ ਕਰਦੇ, ਤੇ ਮੰਮਾ ਨਾਲ ਗਈ ਸੀ ਤੇ ਫਿਰ ਉੱਥੇ ਮਿਲੇ ਸੀ।
ਏਜ ਕਿੰਨੀ ਤੁਹਾਡੀ?
ਮੇਰੀ ਸਤਾਰਾਂ ਸਾਲ।
ਜਦੋਂ ਰਿਲੇਸ਼ਨ ਚ ਆਏ ਸੀ ਉਦੋਂ ਏਜ ਕਿੰਨੀ?
ਚੌਦਾਂ ਸਾਲ ਦੀ ਸੀ, ਪੰਦਰਵੇਂ ਚ ਲੱਗੀ ਸੀ।
ਠੀਕ।
ਹਮ।
ਮੈਨੂੰ
ਤੁਸੀਂ ਮੁੰਡੇ ਨਾਲ ਗੱਲਬਾਤ ਕੀਤੀ ਵੀ ਮੇਰੇ ਨਾਲ ਵਿਆਹ ਕਿਉਂ ਨਹੀਂ ਕਰਾਉਣਾ?
ਹਾਂਜੀ, ਉਹੀ ਕਹਿੰਦੇ ਕਿ ਤੁਸੀਂ ਛੋਟੀ ਜਾਤ ਦੇ, ਅਸੀਂ ਨਹੀਂ ਤੁਹਾਡੇ ਨਾਲ ਕਰਾ ਸਕਦੇ, ਕਿ ਜੋ ਤੁਸੀਂ ਕਰਨਾ ਕਰ ਲਓ। ਮੈਨੂੰ ਬਲੈਕਮੇਲ ਵੀ ਕਰਦਾ ਰਿਹਾ ਆ।
ਕਿਸ ਤਰ੍ਹਾਂ ਬਲੈਕਮੇਲ ਕਰਦਾ?
ਉਹਦੇ ਕੋਲ ਫੋਟੋਜ਼ ਹੈਗੀਆਂ ਦੂਸਰੀਆਂ ਪਰ ਪ੍ਰਾਈਵੇਟ ਫੋਟੋਜ਼, ਉਸ ਕਹਿੰਦਾ।
ਤੁਹਾਡੀਆਂ ਫੋਟੋਆਂ ਹੈਗੀਆਂ?
ਹਾਂਜੀ, ਮੇਰੀਆਂ ਹੈਗੀਆਂ। ਤੇ ਉਸ ਕਰਕੇ ਫਿਰ ਉਹ ਕਹਿੰਦਾ ਕਿ ਮੈਂ ਫੋਟੋ ਵਾਇਰਲ ਕਰ ਦੂੰਗਾ, ਇੱਦਾਂ ਕਰ ਦੂੰਗਾ, ਜੋ ਮਰਜ਼ੀ ਕਰ। ਬਲੈਕਮੇਲ ਕਰ ਕਰਕੇ ਉਹਨੇ ਮੇਰੇ ਕੋਲ ਕਦੀ ਕਹਿੰਦਾ ਸੀ ਸੜਕ 'ਤੇ ਜਾ, ਉਠਕ ਬੈਠਕਾਂ ਲਗਾ ਜਾਂ ਪੂਰੇ ਕੱਪੜੇ ਉਤਾਰ ਕੇ ਬਾਹਰ ਜਾ, ਉੱਪਰ ਜਾ ਕੇ ਕੋਠੇ ਤੋਂ ਤਿੰਨ ਮੰਜ਼ਿਲ ਤੋਂ ਆਪਣਾ ਕਦੀ ਫੋਨ ਸੁੱਟ ਦੇ, ਕਦੀ ਕੁਛ ਕਰ ਲੈ, ਇੱਦਾਂ ਬਹੁਤ ਕੁਛ ਕਰਵਾਇਆ।
ਰਿਲੇਸ਼ਨ ਦੇ ਨਾਲ ਟੌਰਚਰ ਵੀ ਕਰਦਾ ਰਿਹਾ?
ਹਾਂਜੀ।
ਪੂਜਾ ਕਲਿਆਣ।
ਹਾਂ, ਜਿਹੜੀ ਲੜਕੀ ਨੇ ਕੀਤਾ ਆਪਣੇ ਆਪ, ਉਹਦਾ ਕੀ ਨਾਮ ਹੈ?
ਉਹਦਾ ਨਾਮ ਐਂਜਲ ਕਲਿਆਣ।
ਉਹ ਤੁਹਾਡੀ ਕੌਣ ਲੱਗਦੀ ਹੈ?
ਮੇਰੀ ਬੇਟੀ ਹੈ।
ਹਾਂਜੀ, ਕੀ ਗੱਲ ਕੀ ਸਾਰਾ ਮੈਟਰ?
ਇਹਦਾ ਮੈਟਰ ਇਹ ਹੈ ਕਿ ਦੋ ਢਾਈ ਸਾਲ ਤੋਂ ਇਹ ਕਿਸੇ ਦੇ, ਮਤਲਬ ਕਿ ਜਿੱਥੇ ਮੈਂ ਕੰਮ ਕਰਦੀ ਦਸ ਸਾਲ ਤੋਂ, ਉਹਨਾਂ ਦੇ ਬੇਟੇ ਦੇ ਨਾਲ ਰਿਲੇਸ਼ਨ ਸੀਗਾ।
ਹਾਂਜੀ।
ਠੀਕ ਹੈ, ਉਹਨਾਂ ਨੇ ਇਹਨਾਂ ਨੂੰ ਮਤਲਬ ਕਿ ਗੱਲਾਂ ਗੁੱਲਾਂ ਚ ਲਿਆ ਕੇ ਮੁੰਡੇ ਨੇ ਇਹਦੇ ਨਾਲ ਦੋ ਢਾਈ ਸਾਲ ਤੋਂ ਸ਼ੋਸ਼ਣ ਕਰਦੇ ਰਹੇ ਆ।
ਹਾਂਜੀ।
ਤੇ ਹੁਣ ਐਂਡ ਤੇ ਲਾਸਟ ਤੇ ਆ ਕੇ ਕਹਿੰਦੇ ਆ ਕਿ ਤੁਸੀਂ ਛੋਟੀ ਜਾਤੀ ਦੇ ਆ, ਅਸੀਂ ਤੁਹਾਡੇ ਨਾਲ ਵਿਆਹ ਨਹੀਂ ਕਰ ਸਕਦੇ।
ਇਹ ਕਿਹਦੇ ਕੋਲ ਕਿਹਦੇ ਵੱਲੋਂ ਬੋਲਿਆ ਗਿਆ?
ਇਹ ਅਰੁਣ ਸ਼ਰਮਾ ਉਹਦੇ ਪਿਤਾ ਦੇ ਵੱਲੋਂ ਤੇ ਉਹਦੀ ਮਾਤਾ ਦੇ ਵੱਲੋਂ,
ਅੱਛਾ ਜੀ।
ਤੇ ਇਹ ਜਦੋਂ ਤੁਹਾਡੀ ਲੜਕੀ ਰਿਲੇਸ਼ਨ ਚ ਆਈ, ਉਦੋਂ ਕਿੰਨੀ ਏਜ ਸੀ?
ਨੇਹਾ ਸ਼ਰਮਾ। ਉਦੋਂ ਪੰਦਰਾਂ ਸਾਲ ਦੀ, ਹੁਣ ਸਤਾਰਾਂ ਸਾਲ ਦੀ।
ਹੁਣ ਕਿੰਨੀ? ਤੇ ਤੁਸੀਂ ਗੱਲਬਾਤ ਕੀਤੀ ਮੁੰਡੇ ਵਾਲਿਆਂ ਨਾਲ ਬਾਅਦ?
ਹਾਂਜੀ, ਕੀਤੀ ਸੀ ਉਹਨਾਂ ਨਾਲ, ਮਤਲਬ ਕਿ ਤਿੰਨ ਵਾਰ ਉਹਨਾਂ ਨਾਲ ਗੱਲ ਕੀਤੀ, ਤਿੰਨੋਂ ਵਾਰ ਕਦੀ ਕਹਿ ਦਿੰਦੇ ਕਰ ਦਾਂਗੇ, ਰੁਕ ਜਾਓ, ਕਰ ਦਾਂਗੇ, ਰੁਕ ਜਾਓ। ਬਾਅਦ ਵਿੱਚ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੁੰਦੀ ਆ, ਆਪਸ ਵਿੱਚ ਲੜ ਪੈਂਦੇ, ਤਾਂ ਕਰਕੇ ਇਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੁਹਾਨੂੰ ਪਤਾ ਸੀ ਕਿ ਗੱਲਬਾਤ ਲੜਕੀ ਦੇ ਰਿਲੇਸ਼ਨ ਦੀ ਗੱਲਬਾਤ ਹੋਈ ਲੜਕੇ ਨਾਲ?
ਮੈਨੂੰ ਬਾਅਦ ਚ ਪਤਾ ਲੱਗਿਆ ਜੀ।
ਅੱਛਾ।
ਹਾਂਜੀ, ਪਹਿਲਾਂ ਨਹੀਂ ਸੀ ਪਤਾ, ਬਾਅਦ ਚ ਪਤਾ ਲੱਗਾ।
ਕੁੜੀ ਨੇ ਕਿਦੋਂ ਕੋਸ਼ਿਸ਼ ਕੀਤੀ ਫਿਰ?
ਇਹਦਾ ਦੂਸਰਾ ਦੂਸਰਾ ਚਾਂਸ ਜੇ ਇਹਦਾ।
ਅੱਛਾ, ਪਹਿਲੇ ਪਹਿਲੇ ਵੀ
ਹਾਂਜੀ ਹਾਂਜੀ।
ਹੁਣ ਮੰਗ ਕੀ ਕਰ ਮੰਗ ਕੀ ਕਰ?
ਮੰਗ।
ਮੰਗ ਇਹ ਕਰਦੇ ਕਿ ਮੇਰੀ ਕੁੜੀ ਨੂੰ ਇਨਸਾਫ ਦਿੱਤਾ ਜਾਏ ਤੇ।
ਜੀ ਸਰ, ਆਪਣਾ ਨਾਮ ਦੱਸੋ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਦਲਿਤ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਤੋਂ ਐਸਸੀਬੀਸੀ ਦਾ ਪੰਜਾਬ ਚੇਅਰਮੈਨ। ਜਿੱਦਾਂ ਕਿ ਸਾਡੀ ਛੋਟੀ ਭੈਣ ਜਿਹਦਾ ਨਾਮ ਪੂਜਾ ਵਾ, ਸਾਡੇ ਸਮਾਜ ਤੋਂ ਬਿਲੋਂਗ ਕਰਦੀ ਆ, ਦਲਿਤ ਪਰਿਵਾਰ ਤੋਂ। ਉਹਨਾਂ ਨੇ ਇਹ ਕੱਲ ਪਰਸੋਂ ਹੀ ਮੈਨੂੰ ਦੱਸਿਆ ਕਿ ਉਹਨਾਂ ਦੀ ਕੁੜੀ ਨੇ ਜਿਹੜਾ ਮਤਲਬ ਇੱਕ ਸੁਸਾਈਡ ਕਰਨ ਦਾ ਮਤਲਬ ਕੀਤਾ ਸੀ, ਮਤਲਬ ਕਿਸੇ ਲੜਕੇ ਦੇ ਨਾਲ ਉਹਨਾਂ ਦਾ ਅਫੇਅਰ ਚੱਲਦਾ ਪਿਆ ਸੀ। ਉਹ ਲੜਕੇ ਦਾ ਨਾਮ ਸੀ ਰੁਦਰਾਕਸ਼ ਸ਼ਰਮਾ ਔਰ ਉਹਨਾਂ ਦੇ ਪਿਤਾ ਦਾ ਨਾਮ ਵੀ ਇਹਨਾਂ ਨੇ ਦੱਸਿਆ ਅਰੁਣ ਸ਼ਰਮਾ, ਜਿਹੜਾ ਜਿਹਨੂੰ ਕਿਹਾ ਜਾਂਦਾ ਕਿ ਸ਼ਿਵ ਸੈਨਾ ਦੇ ਪ੍ਰਧਾਨ ਆ। ਔਰ ਉਹਨਾਂ ਨੇ ਜਦੋਂ ਇਹਨਾਂ ਦਾ ਮਤਲਬ ਇੱਕ ਮਤਲਬ ਚੱਲਦਾ ਪਿਆ ਸੀ ਕੋਈ ਇਹਨਾਂ ਦਾ ਕਿ ਲਵ ਚੱਲਦਾ ਪਿਆ ਸੀ, ਉਸ ਦੌਰਾਨ ਉਹਨਾਂ ਦੇ ਉਹਨਾਂ ਮਾਪਿਓ ਨੇ ਉਹਨਾਂ ਨੇ ਕਿਹਾ ਸੀ ਵੀ ਆਪਾਂ ਕੁੜੀ ਮੁੰਡੇ ਦਾ ਵਿਆਹ ਕਰਾਂਗੇ। ਔਰ ਕੁੜੀ ਨੇ ਮਤਲਬ ਇਹਨਾਂ ਨੇ ਵੀਡੀਓ ਵੀ ਦਿਖਾਈ ਆ ਜਿਹਦੇ ਵਿੱਚ ਮਤਲਬ ਉਹਨਾਂ ਬਰਥਡੇ ਵੀ ਇਹਨਾਂ ਦਾ ਮਨਾਇਆ ਜਾ ਰਿਹਾ। ਉਹਨਾਂ ਦੇ ਘਰ ਦੇ ਵਿੱਚ ਉਹਦੀ ਮਾਂ ਵੀ ਕੇਕ ਖਵਾ ਰਹੀ ਆ, ਪਿਓ ਵੀ ਖਵਾ ਰਿਹਾ ਵਾ, ਮੁੰਡਾ ਵੀ ਖਵਾ ਰਿਹਾ ਵਾ। ਔਰ ਕਈ ਅਸ਼ਲੀਲ ਵੀਡੀਓ ਵੀ ਜਿਹੜੀਆਂ ਕੁੜੀ ਨੇ ਦੱਸੀਆਂ ਵਾ ਵੀ ਜਿਨ੍ਹਾਂ ਵੱਲੋਂ ਵੀ ਇਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ। ਮੁੰਡਾ ਬਾਰ-ਬਾਰ ਧਮਕੀ ਲਾ ਰਿਹਾ ਵਾ, ਉਹਨਾਂ ਦਾ ਪਿਓ ਵੀ ਲਾ ਰਿਹਾ ਵਾ ਕਿ ਅਗਰ ਤੁਸੀਂ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਅਸੀਂ ਅਸ਼ਲੀਲ ਵੀਡੀਓ ਦਿਖਾਵਾਂਗੇ ਸਾਰਿਆਂ ਨੂੰ, ਤੁਹਾਨੂੰ ਬਦਨਾਮ ਕਰਾਂਗੇ। ਔਰ ਜਦੋਂ ਵਿਆਹ ਦੀ ਗੱਲ ਆਉਂਦੀ ਆ ਔਰ ਬਾਰ-ਬਾਰ ਇਹ ਕਿਹਾ ਜਾਂਦਾ ਵਾ ਕਿ ਤੁਸੀਂ ਛੋਟੀ ਜਾਤੀ ਦੇ ਲੋਕ ਜੇ। ਮੈਂ ਇਹ ਪੁੱਛਣਾ ਚਾਹੁੰਦਾ ਵਾਂ ਇਹਨੂੰ ਰੁਦਰਾਕਸ਼ ਸ਼ਰਮਾ ਨੂੰ ਔਰ ਅਰੁਣ ਸ਼ਰਮਾ ਨੂੰ ਕਿ ਜਦੋਂ ਤੁਸੀਂ ਘਰਾਂ 'ਚ ਕੇਕ ਕਟਾਉਂਦੇ ਸੀ, ਜਦੋਂ ਸ਼ੋਸ਼ਣ ਕੀਤਾ ਗਿਆ ਸੀ ਸਾਡੀਆਂ ਕੁੜੀਆਂ ਦਾ, ਸਾਡੇ ਦਲਿਤ ਪਰਿਵਾਰ ਦੀਆਂ ਧੀਆਂ ਭੈਣਾਂ ਦਾ, ਉਦੋਂ ਛੋਟੀ ਜਾਤੀ ਨਹੀਂ ਤੁਹਾਨੂੰ ਲੱਗੀ। ਅੱਜ ਵਿਆਹ ਕਰਾਉਣ ਦਾ ਸਮਾਂ ਆ ਤੇ ਅੱਜ ਤੁਹਾਨੂੰ ਛੋਟੀ ਜਾਤੀ ਲੱਗਣ ਦੀ ਆ। ਮੈਂ ਪੁਲਿਸ ਪ੍ਰਸ਼ਾਸਨ ਨੂੰ, ਖਾਸ ਕਰਕੇ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਜਲਦ ਤੋਂ ਜਲਦ ਕੀਤੀ ਜਾਵੇ, ਨਹੀਂ ਤੇ ਅਗਰ ਬਣਦੀ ਕਾਰਵਾਈ ਇਹਨਾਂ ਉੱਤੇ ਨਾ ਹੋਈ, ਅਸੀਂ ਇੱਕ ਵੱਡਾ ਐਕਸ਼ਨ ਲਵਾਂਗੇ। ਅਸੀਂ ਭੰਡਾਰੀ ਪੁਲ ਤੇ ਆ ਕੇ ਪੂਰਾ ਸਮਾਜ ਲੈ ਕੇ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਔਰ ਜਲਦ ਤੋਂ ਜਲਦ ਇਹਨਾਂ ਉੱਤੇ ਐਕਸ਼ਨ ਲਿੱਤਾ ਜਾਵੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਹਾਂਜੀ ਪ੍ਰਧਾਨ ਜੀ, ਕੀ ਮੈਟਰ ਹੈ ਸਰ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਸਾਡੇ ਕੋਲ ਸਾਡੇ ਹੀ ਸਮਾਜ ਦੇ ਜਿਹੜੇ ਦਲਿਤ ਪਰਿਵਾਰ ਦੀ ਜਿਹੜੀ ਲੜਕੀ ਆ, ਜਿਹਨੇ ਵਿਚਾਰੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ, ਅੱਜ ਅਸੀਂ ਉਹਦਾ ਗੁਰੂ ਨਾਨਕ ਹਸਪੀਟਲ ਪਤਾ ਲੈਣ ਆਏ। ਔਰ ਪੁੱਛ ਗਿੱਛ ਦੇ ਵਿੱਚ ਆਪਾਂ ਇਸ ਭੈਣ ਨੂੰ ਪੁੱਛਿਆ, ਇਸ ਬੇਟੀ ਨੂੰ ਪੁੱਛਿਆ ਕਿ ਤੇਰੇ ਨਾਲ ਕੀ ਘਟਨਾ ਹੋਈ ਆ, ਔਰ ਇਹਨੇ ਦੱਸਿਆ ਕਿ ਕੋਈ ਅਰੁਣ ਸ਼ਰਮਾ ਨਾਂ ਦਾ ਵਿਅਕਤੀ ਆ, ਉਹਦਾ ਬੇਟਾ ਵਾ ਰੁਦਰਾਕਸ਼ ਸ਼ਰਮਾ, ਜਿਹੜਾ ਇਹਦਾ ਦੋ ਸਾਲਾਂ ਤੋਂ ਸ਼ੋਸ਼ਣ ਕਰਦਾ ਆ ਰਿਹਾ ਵਾ। ਔਰ ਜਦੋਂ ਇਹਦੇ ਮਾਪੇ ਨੂੰ, ਕੁੜੀ ਦੇ ਮਾਪੇ ਨੂੰ ਪਤਾ ਲੱਗਾ ਔਰ ਉਹਨਾਂ ਦੇ ਮੁੰਡੇ ਦੇ ਮਾਪੇ ਨੂੰ ਪਤਾ ਲੱਗਾ, ਤੇ ਚਲੋ ਇਹਨਾਂ ਦੀ ਆਪਸ ਚ ਸਹਿਮਤੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਚਲੋ ਅਸੀਂ ਤੁਹਾਡਾ ਵਿਆਹ ਕਰ ਦੇਵਾਂਗੇ। ਵਿਆਹ ਦੇ ਝਾਂਸਾ ਇਹਨਾਂ ਨੂੰ ਦੇ ਕੇ ਵਿਚਾਰੀ ਦਾ ਤਾਂ ਸ਼ੋਸ਼ਣ ਕਰਦੇ ਰਹੇ ਆ। ਔਰ ਹੁਣ ਜਦੋਂ ਇਹਨਾਂ ਨੇ ਵਿਆਹ ਦੀ ਗੱਲ ਕੀਤੀ ਕਿ ਆਪਾਂ ਇਹਨਾਂ ਮਤਲਬ ਕਿ ਜਦੋਂ ਇਹ ਹਮ ਉਮਰ ਹੋ ਜਾਣਗੇ ਤੇ ਇਹਨਾਂ ਦਾ ਵਿਆਹ ਕਰ ਦਾਂਗੇ ਆਪਾਂ, ਮਗਰ ਮੁੰਡਾ ਲਗਾਤਾਰ ਇਹਨੂੰ ਨਾ ਕਰਦਾ ਰਿਹਾ ਔਰ ਉਸ ਡਿਪਰੈਸ਼ਨ ਦੇ ਵਿੱਚ ਇਸ ਲੜਕੀ ਨੇ ਅੱਜ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਗੁਰੂ ਨਾਨਕ ਹਸਪੀਟਲ 'ਚ ਅਸੀਂ ਪਹੁੰਚੇ ਆ। ਅਸੀਂ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਆ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਏ ਔਰ ਜਿਹੜੇ ਲੋਕ ਛੋਟੀ ਜਾਤੀ ਦਾ ਕਹਿ ਕੇ, ਜਿਹੜੇ ਲੋਕ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦਾ ਛੋਟੀ ਉਮਰ ਦੇ ਵਿੱਚ ਸ਼ੋਸ਼ਣ ਕਰਦੇ ਆ, ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ।
ਤੇ ਪਤਾ ਸੀ ਕਿ ਪਰਿਵਾਰ ਵਾਲੇ ਕਹਿਣਾ ਕਿ ਵੀ ਦੂਸਰੀ ਵਾਰੀ ਕੋਸ਼ਿਸ਼ ਕੀਤੀ।
ਦੇਖੋ ਜੀ, ਅੱਜ ਤੇ ਸਾਡੀ ਪਹਿਲੀ ਵਾਰੀ ਨੋਟਿਸ 'ਚ ਆਇਆ ਸਾਨੂੰ, ਚਲੋ ਇਸੇ ਪਰਿਵਾਰ ਦਾ ਫੋਨ ਆਇਆ ਸੀ, ਆਪਾਂ ਇੱਥੋਂ ਤੱਕ ਪਹੁੰਚੇ ਆ। ਮਗਰ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਗੱਲਾਂ ਦਾ ਪਤਾ ਲੱਗਦਾ ਪਿਆ ਵਾ, ਅਸੀਂ ਇਸ ਚੀਜ਼ ਨੂੰ ਅਹ, ਖੰਗਾਲਦੇ ਪਏ ਆ ਕਿ ਜਿੱਥੇ ਜਿੱਥੋਂ ਤੱਕ ਹੋ ਸਕੇ ਪ੍ਰਸ਼ਾਸਨ ਦੇ ਨਾਲ ਰਲ ਕੇ ਇਸ ਪਰਿਵਾਰ ਦੀ ਮਦਦ ਕਰ ਸਕੀਏ।
ਇਹ ਪੀੜਤ ਕੁੜੀ ਦਾ ਇਹ ਬਿਆਨ ਹੈ ਕਿ ਮੇਰੀ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀ ਉਸ ਬਾਰੇ ਪਤਾ ਨਹੀਂ।
ਤੇ ਹਾਂਜੀ, ਉਹ ਇਹਨੇ ਲੜਕੀ ਸਗੋਂ ਕਹਿ ਰਹੀ ਆ ਕਿ ਮੈਨੂੰ ਲਗਾਤਾਰ ਮਤਲਬ ਕਿ ਮੇਰੀ ਵੀਡੀਓ ਅਸ਼ਲੀਲ ਬਣਾਈਆਂ ਸੀ ਇਹਨੇ ਔਰ ਇਹਦੇ ਵਿੱਚ ਮੈਨੂੰ ਬਲੈਕਮੇਲ ਕਰਕੇ ਮੇਰਾ ਸ਼ੋਸ਼ਣ ਕਰਦਾ ਰਿਹਾ ਵਾ। ਤੇ ਅਸੀਂ ਤੇ ਚਾਹੁੰਦੇ ਆ ਕਿ ਜੇ ਇਸ ਬੱਚੀ ਨੇ ਇੰਨੀਆਂ ਗੱਲਾਂ ਕੀਤੀਆਂ ਤੇ ਇਹਨੂੰ ਇਨਸਾਫ ਦੇਣਾ ਚਾਹੀਦਾ ਹੈ। ਜੈ ਵਾਲਮੀਕੀ।
ਹਾਂਜੀ, ਆਪਣਾ ਨਾਮ ਦੱਸੋ।
ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਵਿਸਤਾਰ ਤੌਰ ਤੇ ਜਥੇਬੰਦੀਆਂ ਵੱਲੋਂ ਦੱਸਿਆ ਗਿਆ ਵਾ ਕਿ ਸਾਡੀ ਭੈਣ ਜਿਹੜੀ ਜਿੰਨਾ ਸ਼ੋਸ਼ਣ ਹੋਇਆ ਵਾ ਇੱਕ ਜਨਰਲ ਪਰਿਵਾਰ ਵੱਲੋਂ, ਉਹ ਮੈਰਿਜ ਦਾ ਝਾਂਸਾ ਦੇ ਕੇ ਜਿਹੜਾ ਉਹਨਾਂ ਸ਼ੋਸ਼ਣ ਕਰਦੇ ਰਹੇ ਆ ਦੋ ਸਾਲ ਤੋਂ। ਪੂਰੇ ਪਰਿਵਾਰ ਵੱਲੋਂ ਜਦੋਂ ਕਿਹਾ ਗਿਆ ਕਿ ਤੁਹਾਡੇ ਮੁੰਡੇ ਨੇ ਏਦਾਂ ਸ਼ੋਸ਼ਣ ਕੀਤਾ ਵਾ ਤੇ ਉਹਦੀ ਮੈਰਿਜ ਕਰਾਈ ਜਾਵੇ, ਪਰ ਪਰਿਵਾਰ ਵੱਲੋਂ ਕੋਈ ਇਨਸਾਫ ਨਹੀਂ ਦਿੱਤਾ ਗਿਆ। ਉਲਟ ਇਹਨਾਂ ਦੇ ਉੱਤੇ ਛੋਟੀ ਜਾਤ ਦੇ ਬ- ਅਹ ਸ਼ਬਦ ਬੋਲੇ ਗਏ। ਤਾਂ ਅਸੀਂ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਹਾਂ, ਇਹਨਾਂ ਦੇ ਉੱਤੇ ਐਸਸੀ ਐਕਟ ਵੀ ਲਗਾਇਆ ਜਾਵੇ ਤੇ ਜਿਹਦਾ ਸ਼ੋਸ਼ਣ ਸਾਡੀ ਧੀ ਨਾਲ ਹੋਇਆ, ਵਾਲਮੀਕੀ ਸਮਾਜ ਦੀ ਧੀ ਨਾਲ ਹੋਇਆ ਵਾ, ਉਹ ਤੇ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਹੀਂ ਤਾਂ ਅਸੀਂ ਕਾਨੂੰਨ ਦੇ ਸਹਾਰਾ ਲੈ ਕੇ ਕੋਰਟ ਦੇ ਰਾਹੀਂ ਇੱਕ ਸੌ ਚੌਂਹਠ ਦੇ ਬਿਆਨ ਕਰਾ ਕੇ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਾਂਗੇ ਤੇ ਇਸ ਦੋਸ਼ੀ ਨੂੰ ਅਸੀਂ ਸਜ਼ਾ ਜ਼ਰੂਰ ਦਿਵਾਵਾਂਗੇ, ਕਿਉਂਕਿ ਸ਼ੁਰੂ ਤੋਂ ਹੀ ਜਦੋਂ ਤੋਂ ਬਾਬਾ ਸਾਹਿਬ ਦਾ ਸੰਵਿਧਾਨ ਲਿਖਿਆ ਵਾ, ਉਦੋਂ ਤੋਂ ਹੀ ਹਾਲੇ ਵੀ ਇਹ ਲੋਕ ਛੂਆਛਾਤ ਸ਼ੋਸ਼ਣ ਕਰਦੇ ਵੇ ਆ ਸਾਡੀਆਂ ਧੀਆਂ ਭੈਣਾਂ ਨਾਲ। ਤੇ ਮੈਂ ਬੇਨਤੀ ਕਰਦਾ ਵਾਂ ਸਮਾਜ ਨੂੰ, ਸਮਾਜ ਦੇ ਲੋਕਾਂ ਨੂੰ ਕਿ ਇਹ ਮਸਲੇ ਨੂੰ ਲੈ ਕੇ ਅਸੀਂ ਬਹੁਤ ਜਲਦ ਇੱਕ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਹਾਂ ਭੰਡਾਰੀ ਪੁਲ ਦੇ, ਉਹਦਾ ਸਾਥ ਦਿਓ ਤੇ ਭੈਣ ਨੂੰ ਇਨਸਾਫ ਦਿਵਾਓ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਅਸੀਂ ਗੁਰੂ ਨਾਨਕ ਹਸਪੀਟਲ ਇਸ ਕਰਕੇ ਪਹੁੰਚੇ ਹਾਂ ਕਿ ਇੱਕ ਸਾਡੇ ਦਲਿਤ ਸਮਾਜ ਦੀ ਬੇਟੀ ਐਂਜਲ ਨਾਂ ਦੀ ਆ ਕੁੜੀ ਆ, ਤੇ ਉਹ ਉਹ ਇੱਕ ਸ਼ੋਸ਼ਣ ਦਾ ਸ਼ਿਕਾਰ ਹੋਈ ਆ। ਇੱਕ ਅਰੁਣ ਕੁਮਾਰ ਸ਼ਰਮਾ, ਜਿਹੜਾ ਕਿ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਪ੍ਰਧਾਨ ਮੰਨਦਾ, ਤੇ ਉਹਦਾ ਜਿਹੜਾ ਬੇਟਾ ਹਸਤੇ ਸ਼ਰਮਾ, ਤੇ ਉਹ ਜਿਹੜਾ ਨਾ ਮਨੀ ਉਹਨੇ ਇਸ ਕੁੜੀ ਦਾ ਅੱਜ ਤੋਂ ਦੋ ਸਾਲ ਪਹਿਲੇ ਉਹਦਾ ਸ਼ੋਸ਼ਣ ਕਰਦਾ ਆ ਰਿਹਾ ਪੰਦਰਾਂ ਸਾਲ ਦੀ ਉਮਰ ਤੱਕ, ਤੇ ਅਜੇ ਤੱਕ ਸ਼ੋਸ਼ਣ ਕਰਦਾ ਆ ਰਿਹਾ ਸੀ। ਹੁਣ ਉਹ ਕੁੜੀ ਨੇ ਜਦੋਂ ਕਿਹਾ ਵੀ ਉਹਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਂਗਾ, ਜਦੋਂ ਵਿਆਹ ਦੀ ਗੱਲ ਹੋਈ ਤੇ ਉਹ ਕਹਿੰਦਾ ਵੀ ਮੈਂ ਛੋਟੀ ਜਾਤ ਦੀ ਕੁੜੀ ਨਾਲ ਵਿਆਹ ਨਹੀਂ ਕਰ ਸਕਦਾ। ਮੈਂ ਇਹੋ ਹੀ ਇਹੋ ਬੇਨਤੀ ਕਰਦਾ ਵੀ ਤੁਸੀਂ ਦੇਖੋ, ਜੇ ਜਦੋਂ ਤੁਸੀਂ ਉਹਨੂੰ ਘਰ ਬੁਲਾ ਕੇ ਕੇਕ ਕੱਟਦੇ ਸੀ, ਚਾਵਾਂ ਪਿਲਾਉਂਦੇ ਸੀ, ਉਹਨਾਂ ਨਾਲ ਪਿਆਰ ਕਰਦੇ ਸੀ, ਤੁਹਾਡਾ ਉਹਦਾ ਅਰੁਣ ਸ਼ਰਮਾ ਵੀ ਨਾਲ ਹੁੰਦਾ ਸੀ, ਉਹਦੀ ਘਰ ਦੇ ਵੀ, ਹੋਰ ਸਾਰਾ ਪਰਿਵਾਰ ਇਹਦੇ ਨਾਲ ਬੜਾ ਪਿਆਰ ਕਰਦੇ ਸੀ, ਮਗਰ ਲੇਕਿਨ ਉਦੋਂ ਉਹਨਾਂ ਨੂੰ ਛੋਟੀ ਜਾਤ ਦੀ ਨਹੀਂ ਲੱਗੀ, ਮਗਰ ਹੁਣ ਕਿਸ ਤਰ੍ਹਾਂ ਲੱਗੀ ਛੋਟੀ ਜਾਤ ਦੀ? ਕਿਉਂਕਿ ਉਹਨੇ ਉਹਨਾਂ ਨੂੰ ਹੁਣ ਉਹਨੂੰ ਉਹ ਮੁੰਡਾ ਜਿਹੜਾ ਬਲੈਕਮੇਲ ਡੈ ਪਿਆ ਸੀ ਕਰਨ, ਇਸ ਕਰਕੇ ਕਿ ਉਹ ਕਹਿੰਦਾ ਸੀ ਕਿ ਜੇ ਤੂੰ ਮੇਰੇ ਨਾਲ ਵਿਆਹ ਦੀ ਗੱਲ ਕੀਤੀ ਤੇ ਮੈਂ ਇਹ ਜਿਹੜੀਆਂ ਤੇਰੀਆਂ ਫੋਟੋਆਂ, ਜਿਹੜੀਆਂ ਗੰਦੀਆਂ ਮੰਦੀਆਂ ਫੋਟੋਆਂ ਤੇਰੀਆਂ ਮੈਂ ਵਾਇਰਲ ਕਰ ਦਾਂਗਾ। ਉਹਨੇ ਇਸ ਡਰ ਤੋਂ ਕੁੜੀ ਨੇ ਆਪ- ਆਪਣੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਆ, ਮਗਰ ਲੇਕਿਨ ਚਲੋ ਰ- ਰੱਬ ਕਰਦਾ ਚਲੋ ਕੋਈ ਕੁੜੀ ਬਚ ਗਈ। ਮਗਰ ਲੇਕਿਨ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਫਿਰ ਕੋਰਟ ਰਾਹੀਂ ਇੱਕ ਕੁੜੀ ਦੇ ਇੱਕ ਸੌ ਚੌਂਹਠ ਦੇ ਬਿਆਨ ਕਰਾ ਕੇ ਅਸੀਂ ਕੋਰਟ ਰਾਹੀਂ ਇਸ ਇਸ ਅਨੂ ਸ਼ਰਮੇ ਦੇ ਬੇਟੇ ਦੇ ਪਰਚਾ ਕਰਾਵਾਂਗੇ। ਸਾਰੇ ਟੱਬਰ ਨੂੰ ਟੱਬਰ ਨੂੰ ਸਾਰੇ ਘੇਰੇ 'ਚ ਲਿਆ ਕੇ ਇਹਨਾਂ ਦੇ ਪਰਚਾ ਕਰਾਵਾਂਗੇ, ਜੇ ਅਗਰ ਪ੍ਰਸ਼ਾਸਨ ਨੇ ਸਾਡੇ ਤੇ ਸਾਡੀ ਸੁਣਵਾਈ ਨਾ ਕੀਤੀ। ਤੇ ਇਹ ਉਹ ਕਹਿੰਦਾ ਵੀ ਜਿ- ਅਸੀਂ ਜੇ ਪ੍ਰਸ਼ਾਸਨ ਨੇ ਸਾਡੇ ਦਲਿਤ ਸਮਾਜ ਦੀਆਂ ਬੇਟੀਆਂ ਦਾ, ਇਹ ਅੱਜ ਤੱਕ ਮੈਂ ਵੇਖ ਹੀ ਲਿਆ ਵਾ ਵੀ ਜਦੋਂ ਵੀ ਜ- ਜਦੋਂ ਦੀ ਆਮ ਆਦ- ਆਦਮੀ ਪਾ- ਪਾਰਟੀ ਸਰਕਾਰ ਆਈ ਆ, ਸਾਡੇ ਦਲਿਤ ਸਮਾਜ ਨਾਲ ਹਮੇਸ਼ਾ ਹੀ ਬੇਇਨਸਾਫੀ ਹੋਈ ਆ। ਸਾਨੂੰ ਕਦੀ ਕੋਈ ਸਮ- ਸਮਾਜ ਸਮਾਜ ਨੂੰ ਸਾਡੇ ਨੂੰ ਇਨਸਾਫ ਨਹੀਂ ਮਿਲਿਆ ਤੇ ਜੇ ਸਾਨੂੰ ਇਸ ਵਾਰ ਵੀ ਸਾਡੀ ਬੇਟੀ ਨੂੰ ਸਾਨੂੰ ਇਹ ਇਹਨੂੰ ਨਾ ਇਨਸਾਫ ਮਿਲਿਆ ਤੇ ਫਿਰ ਅਸੀਂ ਹੋਰ ਵੀ ਜਿਹੜਾ ਜਿਹੜਾ ਇਹ ਫਿਰ ਵੱਡਾ ਜਿਹੜਾ ਕਦਮ ਚੁੱਕਾਂਗੇ। ਉਹਦੇ ਵਿੱਚ ਜੋ ਵੀ ਅਹ, ਜ਼ਿੰਮੇਵਾਰ ਹੋਏਗਾ ਉਹ ਪੁਲਿਸ ਪ੍ਰਸ਼ਾਸਨ ਹੋਏਗਾ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਬਾਤ।
ਉਹ ਕੀ ਮੈਟਰ ਹੈ?
ਮੈਟਰ ਇਹ ਹੈ ਵੀ ਇੱਕ ਨਾ ਸਾਨੂੰ ਅਹ, ਇਤਲਾਹ ਮਿਲੀ ਸੀ ਕੰਟਰੋਲ ਰੂਮ ਥਰੂ ਵੀ ਇੱਕ ਲੜਕੀ ਆ ਏਜਲ ਕਲਿਆਣ, ਪੁੱਤਰੀ ਰੋਹਿਤ ਕਲਿਆਣ, ਪ੍ਰੇਮ ਨਗਰ ਦੀ ਰਹਿਣ ਵਾਲੀ ਹੈ, ਵੀ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਆ ਤੇ ਗੁਰੂ ਨਾਨਕ ਦੇਵ ਐਮਰਜੈਂਸੀ ਵਾਰਡ ਚ ਦਾਖਲ ਆ ਤੇ ਇਹਦੇ ਜੋ ਕਾਰਵਾਈ ਬਣਦੀ ਉਹ ਕਰੋ। ਇਸ ਕਰਕੇ ਅਸੀਂ ਇੱਥੇ ਪੁੱਜੇ ਆ। ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਆ। ਹੁਣ ਉਹਦੀ ਸਟੇਟਮੈਂਟ ਲਿਖਾਂਗੇ, ਜੋ ਉਹਦੇ ਮੁਤਾਬਕ ਬਣਦੀ ਕਾਰਵਾਈ ਅੱਗੇ ਕੀਤੀ ਜਾਵੇ।
ਸਰ, ਉਹਨੇ ਕਿਸੇ ਦਾ ਨਾਮ ਵਗੈਰਾ ਦੱਸਿਆ ਕੋਈ?
ਅਜੇ ਨਹੀਂ ਕੁਛ ਵੀ, ਅਜੇ ਤੇ ਆਏ ਹੀ ਆ। ਜੋ ਵੀ ਉਹ ਹੋਊਗਾ, ਉਹਦੇ ਬਿਆਨ ਮੁਤਾਬਕ ਅੱਗੇ ਜੋ ਵੀ ਕਾਰਵਾਈ ਆ ਉਹ ਕਰ ਦਾਂਗੇ।